ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਤੇ ਅੱਜ ਤੁਹਾਡੇ ਲੈ ਕੇ ਆਏ ਬਾਈ ਆਪਾਂ ਬਹੁਤ ਸੋਹਣੀ ਕਾਰ, Breeza ਕਾਰ ਲੈ ਕੇ ਆਏ ਬਾਈ, ਬਹੁਤ ਥੋੜੇ ਰੇਟ ਦੇ ਵਿੱਚ। ਤੇ ਗੱਡੀ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਦੇ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਗੱਡੀ ਦੇ ਬਾਰੇ ਚ। ਗੱਡੀ ਹੈਗੀ ਆ ਬਾਈ ਜੀ Breeza 2019 ਮਾਡਲ ਬਾਈ ਜੀ, Breeza ZDI automatic, 63,000 kilometre ਬਾਈ ਕੰਪਨੀ ਰਿਕਾਰਡ ਚੱਲੀ ਹੋਈ ਹੈ ਜੀ। ਦੋਨੋਂ ਚਾਬੀਆਂ ਨਾਲ ਨੇ ਬਾਈ। ਇੰਟੀਰੀਅਰ ਚੈੱਕ ਕਰ ਸਕਦੇ ਹਾਂ ਆਪਾਂ, ਨਵੇਂ ਟਾਇਰ ਨੇ ਬਾਈ ਜੀ। ਫਸਟ ਓਨਰ ਦੀ ਕਾਰ ਆ ਬਾਈ, ਇੰਟੀਰੀਅਰ ਵਗੈਰਾ ਸਾਰਾ ਕੁਝ ਸਾਫ਼ ਪਿਆ, ਸੀਸੇ ਵਰਗੀ ਸਾਫ਼ ਕਾਰ ਖੜੀ ਹੈਗੀ। ਤੇ ਘਰੇ ਖੜੀ ਆ ਬਾਈ ਕਾਰ, ਕਿਸੇ ਡੀਲਰ ਲਵੇ ਨਹੀਂ ਖੜੀ ਹੈਗੀ। ਤੇ ਕੰਡੀਸ਼ਨ ਆਪਣੇ ਸਾਹਮਣੇ ਪਈ ਆ ਬਾਈ ਜੀ, ਜਮਾ ਸੀਸੇ ਵਰਗੀ ਸਾਫ਼ ਕਾਰ ਆ ਜੀ। ਦਿੱਲੀ ਨੰਬਰ ਦੀ ਕਾਰ ਆ ਬਾਈ ਜੀ, NOC ਮਿਲ ਜੂਗੀ। ਸਾਰੀ ਗੱਡੀ ਓਰੀਜਨਲ ਆ ਬਾਈ ਜੀ, ਇੰਜਨ ਗੇਅਰ ਦੀ, ਲੱਗੀ ਵੱਜੀ ਦੀ, ਪੇਪਰ ਵਰਕ ਦੀ ਰਿਟਨ ਦੇ ਵਿੱਚ ਤੁਸੀਂ ਜ਼ਿੰਮੇਵਾਰੀ ਲੈ ਸਕਦੇ ਹੋ ਬਾਈ। ਬਾਕੀ ਆਪਣੀ ਕੰਡੀਸ਼ਨ ਸਾਹਮਣੇ ਪਈ ਆ ਬਾਈ ਜੀ, ਗੱਡੀ 1 ਰੁਪਏ ਦਾ ਕੰਮ ਨਹੀਂ ਭਾਲਦੀ, ਇੰਜਨ ਗੇਅਰ ਦੀ ਬਿਲਕੁਲ ਓਕੇ ਆ, ਤੇਲ ਪਾਉਣਾ ਸਿੱਧਾ ਚਲਾਉਣੀ ਆ। ਤੇ ਗੱਲ ਕਰੀਏ ਪ੍ਰਾਈਸ ਦੀ, ਜੋ ਬਾਈ ਵੱਲੋਂ ਡਿਮਾਂਡ ਕੀਤੀ ਗਈ ਆ 6,95,000 ਰੁਪਇਆ। ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਜਿਹੜਾ ਬਾਈ ਦਾ ਪਿੰਡ ਹੈਗਾ ਬਾਈ, ਪਿੰਡ ਹੈਗਾ ਬਾਈ ਦਾ ਮੰਗਵਾਲ, ਜ਼ਿਲ੍ਹਾ ਸੰਗਰੂਰ। ਤੇ ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਗੱਡੀ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋ ਬਾਈ। ਤੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋ ਬਾਈ। ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।